ਨਵਾਂ ਗੀਤ ਆਇਆ ਡਰਾਈਵਰੀ, ਇਹਦੇ ਬਾਰੇ ਸਰੋਤਿਆਂ ਨੂੰ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਓ।
ਜਿੱਥੇ ਵੀ ਜਾਈਦਾ ਬੜਾ ਪਿਆਰ ਦਿੰਦੇ ਨੇ, ਬਹੁਤ ਵਧੀਆ ਗੀਤ ਚੱਲ ਰਿਹਾ ਜੀ।
ਤੁਸੀਂ ਆਪ ਹੀ ਜਿਹੜਾ ਗਾਣਾ ਰਿਕਾਰਡ ਕਰਦੇ ਹੋ, ਫਿਰ ਆਪਣੇ ਹੀ ਚੈਨਲ ਤੇ ਚਲਾਉਂਦੇ ਹੋ, ਉਹਦਾ ਮੇਨ ਕੀ ਕਾਰਨ ਹੈ?
ਪੈਸੇ ਲੱਗਦੇ ਬਹੁਤੇ ਨੇ, ਆਉਂਦੇ ਘੱਟ ਆ ਜੀ।
ਗੱਲ ਕੀਤੀ ਹੈ ਕਿ ਪੈਸੇ ਲੱਗਦੇ ਬਹੁਤੇ ਆ ਆਉਂਦੇ ਨਹੀਂ ਗੇ, ਫਿਰ ਫਾਇਦਾ ਕੀ ਹੈ?
ਜੀ।
ਤੁਹਾਡੇ ਗਾਣਿਆਂ ਦੇ ਵਿੱਚ ਬੰਦੂਕਾਂ ਬੜੀਆਂ ਹੁੰਦੀਆਂ, ਅਸਲਾ ਬੜਾ ਹੁੰਦਾ, ਇਹਦਾ ਕੀ ਕਾਰਨ ਹੈ?
ਅਸਲਾ ਤੁਸੀਂ ਆਪਣੀ ਹਿਫਾਜ਼ਤ ਲਈ ਰੱਖ ਸਕਦੇ ਹੋ, ਜ਼ਰੂਰੀ ਨਹੀਂ ਕਿ ਬੰਦੇ ਮਾਰਨ ਵਾਸਤੇ।
ਤੇ ਹਰਭਜਨ ਮਾਨ ਅਕਸਰ ਕਹਿੰਦਾ ਕਿ ਤੁਸੀਂ ਜਿਸ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ, ਮੈਂ ਨਹੀਂ ਮੰਨਦਾ ਕਿ ਇਹਦਾ ਅਸਰ ਜਵਾਨੀ ਤੇ ਨਾ ਹੋਵੇ।
ਜੀ।
ਬਹੁਤ ਸਾਰੇ ਗੈਂਗਸਟਰ ਉੱਠੇ ਆ ਪੰਜਾਬ ਦੇ ਵਿੱਚ, ਮੈਨੂੰ ਤੇ ਇਹ ਲੱਗਦਾ ਕਿਤੇ ਨਾ ਕਿਤੇ ਉਹ ਗੀਤ ਸੁਣ ਕੇ ਹੀ ਬੰਦਾ ਮਾਰ ਦਿੰਦੇ ਆ।
ਹਰਭਜਨ ਮਾਨ ਜੀ ਤਾਂ ਬਹੁਤ ਵਧੀਆ ਸੁਲਝੇ ਹੋਏ ਸਿੰਗਰ ਨੇ, ਪਰ ਮੈਂ ਉਹਨਾਂ ਦੇ ਨਾਲ ਐਗਰੀ ਨਹੀਂ। ਉਹ ਵੱਡੇ ਕਲਾਕਾਰ ਨੇ, ਬਿਆਨ ਦੇਣਾ ਜਿਹੜਾ ਨਾ ਇੱਕ ਆਮ ਜਿਹੀ ਗੱਲ ਆ, ਬਿਆਨ ਦੇ ਦੇਣਾ, ਬਿਆਨ ਤੇ ਮੈਂ ਵੀ ਦੇ ਦਿੰਦਾ ਵਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਜਿੱਦਾਂ, ਪਰ ਮੈਂ ਉਹ ਇਸ ਗੱਲ ਨਾਲ ਐਗਰੀ ਨਹੀਂ ਭਾਜੀ।
ਮੈਂ ਪਿਛਲੇ ਦਿਨੀਂ ਇੱਕ ਬੱਚਾ ਗਾਣਾ ਗਾਉਂਦਾ ਸੁਣਿਆ ਉਹ ਕਹਿੰਦਾ ਸੀ ਕਿ ਡਾਲਰਾਂ ਵਾਂਗੂ ਮਿੱਤਰਾਂ ਦਾ ਨਾਂ ਚੱਲਦਾ।
ਜੀ। ਜੀ।
ਮੈਂ ਕਿਹਾ ਕਿੱਥੋਂ ਸੁਣਿਆ? ਕਹਿੰਦਾ ਇਹ ਕਿ ਸਿੱਧੂ ਮੂਸੇਵਾਲੇ ਦਾ ਗੀਤ ਆ। ਮੀਨਜ਼ ਤੁਸੀਂ ਕਹਿੰਦੇ ਅਸਰ ਨਹੀਂ ਹੁੰਦਾ, ਮੈਂ ਕਹਿੰਦਾ ਅਸਰ ਹੋਣ ਬਹੁਤ ਡਿਆ।
ਉਹਨੂੰ ਤੁਸੀਂ ਦੁਬਾਰਾ ਸੁਣਿਓ ਕਿ ਕਹਿਣਾ ਕੀ ਚਾਹ ਰਿਹਾ ਉਹ।
ਇੱਕ ਕਲਾਕਾਰ ਬਣਨ ਨੂੰ ਕਿੰਨੇ ਕੁ ਪੈਸੇ ਲੱਗ ਜਾਂਦੇ?
ਵੇਖੋ, ਸੁਰ ਤਾਲ ਕੋਈ ਮਾਇਨੇ ਨਹੀਂ ਰਖਾਉਣ ਡਿਆ ਅੱਜ ਦੀ ਗਾਇਕੀ 'ਚ। ਮੈਂ ਜਿਹੜਾ ਹਿਸਾਬ ਲਾਉਣਾ, ਕੋਈ ਸੁਰ ਤਾਲ ਮਾਇਨੇ ਨਹੀਂ ਰਖਾਉਣ ਡਿਆ, ਕੁਝ ਸਿੱਖਣ ਦੀ ਲੋੜ ਨਹੀਂ ਪੈਣ ਡਈ।
ਕੋਈ ਸਿੱਖਣ ਦੀ ਲੋੜ ਨਹੀਂ। ਜੇ ਆਪਾਂ ਗੱਲ ਕਰੀਏ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਚ ਉਹਦੇ ਹੀ ਆਵਾਜ਼ ਵਰਗੇ ਬਹੁਤ ਸਾਰੇ ਕਲਿੱਪ, ਛੋਟੇ-ਛੋਟੇ ਗਾਣੇ ਜਿਹੜੇ ਆ ਉਹ ਚੱਲ ਰਹੇ ਆ।
ਜੀ ਜੀ। ਜੀ।
ਉਹ ਕੌਣ ਬਣਾ ਰਿਹਾ? ਉਹ ਕਿਸੇ ਦੀ ਆਵਾਜ਼ ਆ ਜਾਂ ਸਾਰਾ ਕੁਝ?
ਆਵਾਜ਼ ਜਿਹੜੀ ਆ ਤੁਹਾਨੂੰ ਪਤਾ ਕੰਪਿਊਟਰ ਨਾਲ ਸੈੱਟ ਕਰਕੇ, ਆਟੋ ਟਿਊਨ ਲਾ ਕੇ, ਬਿਲਕੁਲ ਉਸੇ ਤਰ੍ਹਾਂ ਦੀ ਆਵਾਜ਼ ਬਣਾ ਕੇ ਤੇ ਉਹਦੇ ਵਿੱਚ ਗਾਇਆ ਜਾ ਰਿਹਾ।
ਹੰਸਰਾਜ ਹੰਸ ਜੀ ਹਰਦੇ ਆ, ਤੁਹਾਨੂੰ ਵੀ ਸਿੱਲੀ ਸਿੱਲੀ ਹਵਾ ਆਈ ਕਿ ਨਹੀਂ? ਕਲਾਕਾਰਾਂ ਨੂੰ ਕੀ ਸੰਦੇਸ਼ ਆ ਵੀ ਇਲੈਕਸ਼ਨਾਂ 'ਚ ਖੜੋਣਾ ਚਾਹੀਦਾ, ਕਿਉਂਕਿ ਗਾਂਹ ਬਲਾਕ ਸੰਮਤੀ ਆ ਰਹੀ ਆ, ਸਰਪੰਚੀ ਆ ਰਹੀ ਆ?
ਇੱਕ ਪਾਸਾ ਕਰਨਾ ਪੈਂਦਾ, ਜਾਂ ਤਾਂ ਤੁਸੀਂ ਸਿਆਸਤ ਦੇ ਵਿੱਚ ਆਓਗੇ ਜਾਂ ਫਿਰ ਕਲਾਕਾਰੀ ਛੱਡੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅਕਸਰ ਤੁਹਾਡੇ ਨਾਲ ਆਪਣੇ ਪ੍ਰੋਗਰਾਮ ਸਿੱਧੀਆਂ ਗੱਲਾਂ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਆ। ਸੋ ਅੱਜ ਵੀ ਮੇਰੇ ਨਾਲ ਮੇਰੇ ਪਰਮ ਮਿੱਤਰ ਪ੍ਰਸਿੱਧ ਲੋਕ ਗਾਇਕ ਗੁਰਿੰਦਰ ਢਿੱਲੋਂ ਵਾ। ਥੋੜ੍ਹਾ ਸਮਾਂ ਪਹਿਲਾਂ ਅਸੀਂ ਇਹਨਾਂ ਦੀ ਇੱਕ ਇੰਟਰਵਿਊ ਵੀ ਚਲਾਈ ਸੀ, ਤੁਸੀਂ ਉਹਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਸੀ। ਅੱਜ ਫੇਰ ਇਹ ਇੱਕ ਆਪਣਾ ਡਰਾਈਵਰੀ ਨਵਾਂ ਜਿਹੜਾ ਗੀਤ ਲੈ ਕੇ ਉਹ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਨੇ। ਆਓ ਸਭ ਤੋਂ ਪਹਿਲਾਂ ਇਹਨਾਂ ਨੂੰ ਮੈਂ ਆਪਣੇ ਸਟੂਡੀਓ ਤੇ ਆਇਆਂ ਨੂੰ ਜੀ ਆਇਆਂ ਆਖਦਾ ਵਾਂ। ਉਸ ਤੋਂ ਇਹਨਾਂ ਦੇ ਜਿਹੜਾ ਨਵਾਂ ਗੀਤ ਆਇਆ ਵਾ, ਉਹਦੇ ਸਬੰਧ ਵਿੱਚ ਵੀ ਇਹਨਾਂ ਦੇ ਨਾਲ ਆਪਾਂ ਜਿਹੜੀਆਂ ਗੱਲਾਂ ਬਾਤਾਂ ਵਾ ਉਹ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਵੀਰ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ। ਤੁਸੀਂ ਸਮੇਂ-ਸਮੇਂ ਤੇ ਜਿਹੜਾ ਵਾ ਆ ਕੇ ਇੰਟਰਵਿਊ ਵੀ ਲੈਂਦੇ ਹੋ ਤੇ ਪ੍ਰਮੋਸ਼ਨ ਵੀ ਕਰਦੇ ਹੋ, ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਤੁਹਾਡਾ।
ਸੋ ਢਿੱਲੋਂ ਸਾਹਿਬ, ਗੱਲਾਂ ਬਾਤਾਂ ਆਪਾਂ ਅਕਸਰ ਕਰਦੇ ਰਹੀਦਾ ਵਾ।
ਜੀ।
ਨਵਾਂ ਗੀਤ ਆਇਆ ਡਰਾਈਵਰੀ, ਇਹਦੇ ਬਾਰੇ ਸਰੋਤਿਆਂ ਨੂੰ ਥੋੜ੍ਹਾ ਜਿਹਾ ਚਾਨਣਾ ਜ਼ਰੂਰ ਪਾਓ ਕਿ ਕਿਹਦਾ ਮਿਊਜ਼ਿਕ ਆ, ਕਿਹੜੀ ਕੰਪਨੀ ਆ ਤੇ ਕਿਹਨੇ ਇਹਨੂੰ ਲਿਖਿਆ।
ਜੀ, ਇਹ ਜਿਹੜਾ ਗੀਤ ਡਰਾਈਵਰੀ ਹੈ ਜੀ, ਇਹ ਸੁਖਰਾਜ ਸੰਧੂ ਜੀ ਦਾ ਲਿਖਿਆ ਹੋਇਆ। ਅੱਗੇ ਵੀ ਮੇਰੇ ਵੀਰ ਨੇ ਬਹੁਤ ਵਧੀਆ ਗੀਤ ਜਿਹੜੇ ਆ, ਇੱਕ ਦੋ ਮੈਂ ਉਹਨਾਂ ਦੇ ਹੀ ਗਾਏ ਹੋਏ ਆ।
ਜੀ।
ਸੋ ਬਹੁਤ ਵਧੀਆ, ਬੜਾ ਵਧੀਆ ਲਫ਼ਜ਼ਾਂ ਦੇ ਵਿੱਚ ਪਰੋਇਆ ਵਾ ਤੇ ਜਿਹੜਾ ਮਿਊਜ਼ਿਕ ਦਿੱਤਾ ਵਾ ਉਹ ਮੇਰਾ ਵੀਰ ਡੀ ਸ਼ਾਰਪ ਜੀ ਆ, ਉਹਨਾਂ ਨੇ ਇਹਦਾ ਮਿਊਜ਼ਿਕ ਦਿੱਤਾ ਤੇ ਐਂਡਰਿਊ ਜੀ, ਉਹਨਾਂ ਨੇ ਵੀਡੀਓ ਬਣਾਈ ਹੋਈ ਆ ਜੀ। ਬਹੁਤ ਵਧੀਆ ਫਿਲਮਾਈ ਗਈ ਆ।
ਜੇ ਮੈਂ ਗੱਲ ਕਰਦਾ ਜਾਵਾਂ ਤੇ ਪਿਛਲੇ 6 ਕੁ ਮਹੀਨਿਆਂ ਦੇ ਵਿੱਚ ਤੁਹਾਡੇ ਤਿੰਨ ਤੋਂ ਚਾਰ ਗੀਤ ਆਏ ਆ।
ਜੀ।
ਕੁੱਲ ਮਿਲਾ ਕੇ ਜਿਹੜਾ ਸਰੋਤਿਆਂ ਦਾ ਕਿੰਨਾ ਕੁ ਪਿਆਰ ਮਿਲਿਆ, ਅੱਜ ਗੁਰਿੰਦਰ ਢਿੱਲੋਂ ਕਿੱਥੇ ਕੁ ਖੜ੍ਹਾ?
ਜੀ, ਜਿੱਥੇ ਵੀ ਜਾਈਦਾ ਵਾ ਬੜਾ ਪਿਆਰ ਦਿੰਦੇ ਆ ਸਰੋਤੇ ਬਹੁਤ। ਵੇਖੋ, ਤੁਸੀਂ ਵੇਖਿਆ ਵੀ ਆ ਯੂਟਿਊਬ ਤੇ ਵੀ ਕਾਫੀ ਜਿਹੜਾ ਵਾ ਵਿਊਜ਼ ਤੇ ਕਾਫੀ ਵਧੀਆ ਉਹਨਾਂ ਨੇ ਪ੍ਰਮੋਟ ਕੀਤਾ ਵਾ ਮੈਨੂੰ। ਮੈਂ ਬੜਾ ਧੰਨਵਾਦੀ ਹਾਂ ਉਹਨਾਂ ਦਾ। ਜਿੱਥੇ ਵੀ ਜਾਈਦਾ ਬੜਾ ਪਿਆਰ ਦਿੰਦੇ ਨੇ। ਬਹੁਤ ਵਧੀਆ ਗੀਤ ਚੱਲ ਰਿਹਾ ਜੀ ਡਰਾਈਵਰੀ ਜੀ।
ਸੋ ਆਪਾਂ ਗੱਲ ਕਰੀਏ ਤੇ ਜਿਹੜੇ ਪਹਿਲੇ ਕਲਾਕਾਰ ਸੀ ਨਾ, ਉਹ ਆਪਣਾ ਗੀਤ ਰਿਕਾਰਡ ਕਰਦੇ ਸੀ ਤੇ ਉਹ ਕੈਸਟ ਕੰਪਨੀਆਂ ਨੂੰ ਦਿੰਦੇ ਸੀ, ਫਿਰ ਸੀਡੀਆਂ ਦਾ ਦੌਰ ਆਇਆ।
ਜੀ।
ਅੱਜ ਕੱਲ੍ਹ ਇਹ ਵੇਖਣ ਚ ਆ ਰਿਹਾ ਕਿ ਤੁਸੀਂ ਆਪ ਹੀ ਜਿਹੜਾ ਗਾਣਾ ਰਿਕਾਰਡ ਕਰਦੇ ਹੋ, ਫਿਰ ਆਪਣੇ ਹੀ ਚੈਨਲ ਤੇ ਚਲਾਉਂਦੇ ਹੋ, ਉਹਦਾ ਮੇਨ ਕੀ ਕਾਰਨ ਆ?
ਵੇਖੋ ਜੀ, ਇੱਕ ਤਾਂ ਚੈਨਲਾਂ ਦੀ ਜਿਹੜੀ ਆ, ਤੁਸੀਂ ਵੇਖੋ ਜੇ ਚੈਨਲ ਦੇ ਉੱਤੇ ਤੁਸੀਂ ਗਾਣਾ ਚਲਾਉਂਦੇ ਹੋ, ਪੈਸੇ ਵੀ ਖਰਚ ਹੁੰਦੇ ਆ ਤੇ ਮੁੜਦਾ ਵੀ ਤੁਹਾਨੂੰ ਕੋਈ ਐਡਾ ਖਾਸ ਨਹੀਂ ਹੈਗਾ। ਹੁਣ ਤੁਸੀਂ ਆਪਣਾ ਚੈਨਲ ਬਣਾਓਗੇ, ਜੇ ਤੁਸੀਂ ਮੰਨ ਲਓ ਉਹਦੇ ਤੇ ਪ੍ਰਮੋਸ਼ਨ ਕਰਦੇ ਹੋ, ਆਪਣੀ ਪ੍ਰਮੋਸ਼ਨ ਕਰਦੇ ਹੋ ਜਾਂ ਉਹਦੇ ਤੇ ਚਲਾਉਂਦੇ ਹੋ, ਅਗਰ ਤੁਹਾਨੂੰ ਮੁੜੇਗਾ ਤੇ ਉਹ ਤੁਹਾਨੂੰ ਹੀ ਕੁਛ ਮੁੜੇਗਾ। ਜੇ ਆਪਣੇ ਚੈਨਲ ਦਾ ਮੇਰੇ ਖਿਆਲ ਨਾਲ ਤੇ ਫਾਇਦਾ ਇਸ ਕਰਕੇ ਆ ਜੀ।
ਨਹੀਂ, ਪ੍ਰਮੋਸ਼ਨ ਆਪਣੇ ਕੋਲੋਂ ਪੈਸੇ ਲਾ ਕੇ ਕਰਨੀ ਪੈਂਦੀ ਹੈ?
ਜੀ, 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 ਪ੍ਰਮੋਸ਼ਨ ਤੁਸੀਂ ਜਿਹੜੀਆਂ ਪ੍ਰੋਡਕਸ਼ਨਾਂ ਨੇ ਕੁਛ, ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਜਿਹੜੀ ਆ ਪ੍ਰਮੋਸ਼ਨ ਕਰਾਈ ਦੀ ਹੈ ਜੀ।
تے آپاں نوں کی بچدا پلیوں پروموشن کر کے؟ لوک تے کہندے وی سانوں پیسہ بہت بچن ڈیا یوٹیوب توں۔
نہیں جی، ویکھو، جے تے بہت ٹاپ the تہاڈا گانا چل رہیا، تسیں بہت ਟੌਪ ਤੇ ਪਹੁੰਚੇ ہو، میرے خیال نال تاں فیر بچدے آ، نہیں تے کوئی ایڈی ہے نہیں وی بہت رقم تہانوں پچھے واپس آ رہی آ۔ فی الحال تے لگدے ای آ جی تہاڈے۔ تسیں ایہہ ویکھو وی کنا خرچہ ہوندا اک گیت نوں لے کے، جیہڑا میوزک ڈائریکٹر آ اوہنوں کنے پیسے دینے پیندے آ، فیر جیہڑا لکھدا وا، جیہڑا گیتکار آ، چلو ایہہ تے میرا دوست آ تے میں اجے تک ایہنوں کوئی پیسہ نہیں دتا، پر ویکھو کنے پیسے دینے پیندے آ۔ فیر تسیں میوزک بنواؤندے ہو تے فیر جدوں ویڈیو دی ایڈیٹنگ کرواؤندے ہو، ویڈیو بنواؤندے ہو، اوہدے تے کنے پیسے لگدے؟ پیسے لگدے بہتے نیں، آؤندے گھٹ آ جی۔
گل کیتی آ کہ پیسے ਲੱਗਦੇ ਬਹੁਤੇ ਆ ਜੀ, ਆਉਂਦੇ نہیں گے، فیر ਫਾਇਦਾ ਕੀ ਆ؟
<laughs> فائدہ ویکھو، جیہڑا شوق ہے نا، کہندے آ سیانے وی شوق دا کوئی مل نہیں ہوندا، ایہہ شوق ای آ جی۔ تے میں شوق نال گاؤن ڈیا واں، کوئی ایڈا مطلب مینوں ایہہ نہیں ہیگا وی بہت پیسیاں دی جیہڑی آ وی واپسی ہوؤگی جاں کداں، اوہ تے گانہہ دیاں گلاں جو ستگੁਰ کروگا فیر۔
من چ دھاریا ہویا وی گانہہ جانا؟
بالکل جی، میں ہن دسمبر دے وچ کافی وڈے پدھر تے جیہڑا آپاں پروجیکٹ لے کے آ رہے آں۔ دو توں تن گانے نیں، اک ماں تے آ، اک جیہڑا ڈیوٹ گیت آ اور اک سولو گیت کرن جا رہے آں اور کافی وڈے پدھر تے جیہڑا اوہ کر کے سروتیاں دی کچہری چ پیش کراں گے جی۔
ਬਚਪਨ ਦੇ ਵਿੱਚ ਸੋਚਿਆ ਸੀ ਵੀ ਆਪਾਂ ਗਾਉਣ ਵਾਲੀ ਜਿਹੜੀ ਰਸਤਾ ਫੜਨਾ, ਅਚਨਚੇਤ ਹੋ ਗਿਆ?
ویکھو جی، میں جدوں چھوٹا سیگا، 5-6 ਸਾਲ ਦਾ سیگا، ساڈے بالکل گھر دے سامنے پاسے گردوارا صاحب ہوندا سیگا تے اوتھے شبد کیرتن کردے ہوندے سیگے۔ جی۔ چلو، اوہ جیہڑی شبد کیرتن دی لائن سیگی، جدوں تھوڑا جیہا اپر ہوئے تے فیر اوہ دوجے پاسے نوں چینج ہو گئی آ۔ پر چلو، بچپن توں لے کے ہن تک سکھدے وی آئے آں تے گاؤندے وی آئے آں جی۔
ਸੋ ਬਹੁਤ ਸਾਰੇ ਡਿਊਟ ਗਾਣੇ ਆ ਰਹੇ ਨੇ, ਜੀ। ਸੱਭਿਆਚਾਰਕ ਆ ਰਹੇ ਨੇ, ਜੀ। ਤੇ ਜੇ ਆਪਾਂ ਕਹੀਏ ਭੰਗੜੇ ਵਾਲੇ ਗਾਣੇ ਵੀ ਆ ਰਹੇ ਨੇ।
ਜੀ।
ਕਦੀ ਦਿਮਾਗ 'ਚ ਨਹੀਂ ਆਇਆ ਵੀ ਢਿੱਲੋਂ ਸਿਆਂ ਕੋਈ ਧਾਰਮਿਕ ਗਾਣਾ ਕਰੀਏ ਆਪਾਂ, ਕਿਉਂਕਿ ਸਿੱਖਾਂ ਦੇ ਘਰਾਂ ਦੇ ਵਿੱਚ ਜੰਮੇ ਜਾਏ ਆ?
ਇਸ ਵਾਰੀ, ہاں جی ویر جی، ਮੈਂ ਤੁਹਾਡੀ ایہہ گل دا جواب دیندا کہ اس ਵਾਰੀ آپاں بابا باز سنگھ تے ہری سنگھ نلوا جی جیہڑے، اوہناں دے اتے اک بہت ودھیا جیہڑی وار کرن جا رہے آں، دھارمک گیت، اور مینوں لگدا وی اوہ اک بہت ودھیا ہو کے نبڑے گی، کیونکہ اوہدے وچ ساڈا اتہاس جڑیا، اوہدے چ اسیں اوہ گلاں دساں گے جیہڑیاں بچیاں نوں بالکل ہجے تک پتا وی نہیں گیاں، تے میرے خیال نال تے بہت ودھیا لگوگا تہانوں جی۔
ਮੈਂ ਤੁਹਾਡੇ ਪਿਛਲੇ ਤਿੰਨ ਚਾਰ ਗੀਤ ਜਿਹੜੇ ਆ، ਉਹ ਬੜੀ ਰੂਹ ਦੇ ਨਾਲ ਸੁਣੇ ਆ। ਮੈਂ ਅੱਜ ਵੀ ਜਦ ਤੁਹਾਡੇ ਨਾਲ ਗੱਲਬਾਤ ਕਰਨ ਆਇਆ ਸੀਗਾ, ਜੀ। ਤੇ ਮੈਂ ਸੋਚਿਆ ਵੀ ਤੁਹਾਡੇ ਤੇ ਕੁਛ ਜਾਣਕਾਰੀ ਇਕੱਠੀ ਕੀਤੀ ਜਾ ਸਕੇ। ਤੁਹਾਡੇ ਗਾਣਿਆਂ ਦੇ ਵਿੱਚ ਬੰਦੂਕਾਂ ਬੜੀਆਂ ਹੁੰਦੀਆਂ, ਅਸਲਾ ਬੜਾ ਹੁੰਦਾ, ਇਹਦਾ ਕੀ ਕਾਰਨ ਆ?
ਮੈਂ ਮੇਰੇ ਖਿਆਲ ਨਾਲ ਪਿਛਲੀ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀਗਾ, ਮੈਂ گل کیتی سیگی ਸਿੱਧੂ ਮੂਸੇਵਾਲੇ ਦੀ اودوں وی، بھئی ਵੇਖੋ, اوہنے کہیا سی وی اسلحہ رکھنا کوئی مطلب کوئی ایڈی گل نہیں، اسلحہ تسیں اپنی حفاظت لئی رکھ سکدے او، ضروری نہیں کہ بندے مارن واسطے۔ تے جیہڑا میرا گیت آیا اسلحے والا، اوہدے وچ تسیں ایہہ ویکھیا ہوؤگا وی اسلحہ کیہڑے حساب نال وکھایا گیا۔ جے ویڈیو دے وچ کوئی بندے نوں کڈنیپ کردے تے اوہنوں چھڈاؤن واسطے اسلحہ ضروری سیگا، اوہ کھڑیا تے اوہنوں چھڈا کے لیاندا، کوئی اوہدے چ وائلنس نہیں۔ تے جے تسیں اپنے گھر چ اسلحہ رکھدے او تے اسلحہ تسیں اپنی حفاظت واسطے تے رکھ سکدے او۔ جے تہانوں کوئی آن کے، جداں تسیں ویکھدے او وی پچھوں پراتن چلدا آیا وا وی ساڈے جیہڑے پیو دادے وی سیگے جیہڑے، اوہ اپنے کولوں اسلحہ رکھدے سیگے، پر اوہ ایہہ نہیں سی وی اوہ وائلنس واسطے ہوندا سیگا۔ جدوں کسے دھی بھین دی عزت بچاؤنی ہوندی سیگی تے اودوں کتے ڈنڈا لے کے تے اگلے پاسے جانا نہیں جی، اوہ تے فیر ہتھیاراں نال ای گل بندی۔
تسیں جیہڑا ساڈے گروآں دے سکھائے بول آ، جیہڑی سکھیا، اوہدے تے پہرا دے رہے او۔
اوہدے تے پہرا دے رہے
کہ اسلحہ جیہڑا حفاظت لئی ضرور ورتو۔
بالکل، بالکل، بالکل جی، ایہدے چ کوئی دو رائے نہیں۔ تسیں جیہڑا ہن مہاراج نے وی ایہہ گل کہی سیگی بئی تسیں جیہڑا اسلحہ اپنی حفاظت واسطے رکھ سکدے او، اور سنگھ لڑدے آئے آ، ویکھو تسیں ویکھدے او۔
پر جے ایہدے الٹ اک آپاں گل کیتی جاوے تے ہربھجن مان اکثر کہندا جی کہ تسیں جس چیز نوں پروموٹ کر رہے او، میں نہیں مندا کہ ایہدا اثر جوانی تے نہ ہووے۔ تے اج بہت سارے گینگسٹر اٹھے آ پنجاب دے وچ، مینوں تے ایہہ لگدا کتے نہ کتے اوہ گیت سن کے ای بندہ مار دیندے آ۔
نہیں جی، ایہہ میں ایس گل نال ایگری نہیں۔ ہربھجن مان جی تاں بہت ودھیا سلجھے ہوئے سنگر نیں، پر میں اوہناں دے نال ایگری نہیں، کیونکہ ایہہ تے کوئی ایہہ گل نہیں بندی وی مطلب اسلحہ ویکھو تسیں، جیہڑا کلاکار ضرور لوکاں واسطے جیہڑی گل کوئی کردا وا، اوہدے تے عمل کردے نیں، پر جے عمل ایہناں چیزاں تے کیتا جاوے وی آپاں بالکل ہتھیار سوٹا کچھ نہیں رکھنا، تے جے تہاڈے گھر دے وچ کوئی آن کے پے جاؤگا تے فیر کی کرو گے بئی؟ فیر تسیں اسلحے دے نال ای اوہنوں جواب دیو گے یا ڈانگاں سوٹیاں نال؟ اگلا اسلحہ لے کے آؤندا وا، تہاڈے کول کچھ نہیں، فیر کی کرو گے؟ اوہ باہر رہن والے لوک نیں، ایتھوں گئے نیں، اوہ وڈے کلاکار نیں۔ بیان دینا جیہڑا نا اک عام جیہی گل آ، بیان دے دینا، بیان تے میں وی دے دیندا واں، کوئی گل نہیں، کوئی گل نہیں، کچھ نہیں ہوندا جداں، پر میں اوہ ایس گل نال ایگری نہیں بھا جی۔
سو تسیں کہہ رہے کہ اثر نہیں ہوندا۔ میں پچھلے دنیں اک بچہ گانا گاؤندا سنیا۔
جی۔
اوہ کہندا سی کہ ڈالراں وانگوں متراں دا ناں چلدا۔
جی۔
میں کہیا کتھوں سنیا؟ کہندا ایہہ کہ سدھو موسے والے دا گیت آ۔ مینز تسیں کہندے اثر نہیں ہوندا، میں کہندا اثر ہون بہت ڈیا۔
اچھا، ڈالراں وانگوں، چلو، بچے نے گایا کہ ڈالراں وانگوں نہیں ناں چلدا، بچے نے ایہہ گا دتی اے گل وی ڈالراں وانگوں ناں چلدا۔ تے نام اوہ ہن مینوں نہیں پتا وی اوہ کسے چنگے کم دے وچ ہو سکدا، پڑھائی دے وچ کہندا ہووے، کوئی ہور ضروری نہیں۔ سدھو موسے والے دے گانیاں دے وچ کجھ سکھیا وی ہوندی سی کہ جے تسیں ہن ویکھو، اوہنے ایہہ گل کہی آ وی ڈالراں وانگوں نہیں ناں چلدا۔ جیہڑا گانا میرے خیال نال تسیں وی سنیا ہوؤگا، میں وی سنیا ہوؤگا، اوہنوں تسیں دوبارہ سنیو کہ کہنا کی چاہ رہیا اوہ۔
ਉਹਨੇ ਬਹੁਤ ਗਰੀਬ ਘਰ ਤੋਂ ਉੱਠ ਕੇ ਬੜਾ اوہنے اپنے آپ نام بنایا، اوہنے بڑے دھکے کھادے آ، تے جے اوہدا نام چلدا تے اوہنے کوئی ماڑی گل نہیں کہی۔ ڈالراں وانگوں نہیں ساڈا ناں چلدا، ایہو ای اے جی۔ تے جے بچے گا رہے آ، اوہدے چ کوئی مطلب میں نہیں سمجھدا کوئی غلط گل آ۔
اک کلاکار بنن نوں کنے کو پیسے لگ جاندے؟
<laughs> اصل بھا جی، میں تہانوں دو گلاں کردا کہ بہت ودھیا آواز تے بہت ودھیا ریاض والے جیہڑے بچے نیں، اوہ کتے بیٹھے نیں ساڈے توں پراں ای۔ پر گل ایہہ آ وی اوہناں دے کول پیسہ ہے نہیں، اوہ اگے نہیں آ رہے۔ تسیں کتے نہ کتے ٹرین چ جاندے آ، بس چ جاندے آ، جاں کتے وی، کتے گرو گھر جاں کتے، تسیں ویکھو کنیاں سوہنیاں آوازاں تے کنے پیارے گاؤن والے بچے نیں جاں کنے سر کلام والے لوک نیں جنہاں دے کول پیسہ نہیں تے اوہ اگے نہیں آ رہے۔ گل ساری پیسے دی گیم دی آ۔ ویکھو، سر تال کوئی معنے نہیں رکھاؤن ڈیا اج دی گائیکی چ۔ میں جیہڑا حساب لاؤنا، کوئی سر تال معنے نہیں کجھ سکھن دی لوڑ نہیں پین ڈئی۔
کوئی سکھن دی لوڑ نہیں۔
دیکھو تسیں، اوہ اک ریپ چلدا پیا، اوہدے چ کئی کچھ گلاں وانگوں گیت چلدے پئے آ۔ کوئی گیت ایہہ نہیں وی مطلب جیہڑے پہلے ای چلدے سیگے، جداں مانک دیاں کلیاں چلدیاں سی جاں ہور جیہڑیاں چیزاں چلدیاں، اوہ تھوڑی چلدا پیا۔ ہن تاں ریپ چلدا۔ اور سدھا تسیں ویکھو وی جو وی بول رہیا کوئی ریپ دے وچ کیہڑیاں گلاں کہہ دتیاں نیں، اوہ تسیں 15 دن دے وچ وی یاد کر کے نہیں دس سکدے۔
سو تسیں گل کیتی اے کہ اج بہت کجھ چلن ڈیا پنجابی گائیکی دے وچ۔ جے آپاں گل کریے سدھو موسے والے دے جان توں بعد چ، جی، اوہدے ہی آواز ورگے بہت سارے کلپ، چھوٹے چھوٹے گانے جیہڑے آ اوہ چل رہے آ۔ جی۔ اوہ کون بنا رہیا؟ اوہ کسے دی آواز آ جاں سارا کجھ مطلب آٹومیٹکلی بن رہیا؟
فیم لین واسطے کافی لوک جیہڑے نیں اوہناں دے گانے چلا رہے نیں۔ آواز جیہڑی آ تہانوں پتہ کمپیوٹر نال سیٹ کر کے، آٹو ٹیون لا کے، بالکل اوسے طرح دی آواز بنا کے تے اوہدے وچ گایا جا رہیا۔ جیہڑے سدھو موسے والے دی بالکل اوسے طرح دی کاپی کر رہے آ، آواز بنا کے تے اوہنوں جیہڑا گا کے، تے صرف فیم لین دیاں گلاں نیں، کجھ ودھ نہیں ایہدے توں جی۔
میں گل کردا جاواں، دیش دے وچ لوک سبھا الیکشن ہوندی گئی اے۔ جی۔ تہاڈے بہت سارے پرم متر، تہاڈی گائیکی لائن دے گائک بہت آئے سی، جی، قسمت ازماؤن۔ جی۔ تے ہار دا جیہڑا اوہناں نوں منہ دیکھنا پیا، تہانوں کی لگدا کہ اوہناں کلیاں دی ہار آ جاں سارے کلاکاراں دی ہار آ؟ لوک پسند نہیں
ویکھو جی، جتھے اوہ گل بندی سیگی اک، اوہدے چ تہانوں وی پتہ وی اک اتہاس جڑیا سیگا کہ سردار صاحب جیہڑے بھائی صاحب، بھائی سربجیت سنگھ جی کھلوتے سیگے جتھوں، اوتھے ای کرمجیت انمول جی سیگے شاید، اوہ کھلوتے سیگے۔ تسیں اوہدی سپورٹ کرن واسطے کافی جیہڑے کلاکار آئے، جنہاں نوں کہ میرے حساب دے نال جے مینوں کہندے تے اوہ میں نہیں جاندا سیگا۔ جے میں اگر کلاکار اوہناں دے ٹائپ دا ہوندا تے میں کدی وی نہ جاندا۔ اوہناں نے کافی اوہناں دا مطلب سپورٹ کیتی اے تے ہار دا منہ دیکھنا پیا۔ اور کافی کچھ لوکاں نے اوہناں بارے بولیا وی۔ ویکھو، متر ضرور آ، پر اتہاس نوں پچھوں پھول کے ویکھو وی اگر کوئی چنگا کم کردا، اوہنوں ایپریشیئیٹ ضرور کریا کرو۔ تے جیہڑا دوسرا بندہ کتے ہور وی کھڑ سکدا سیگا، گانہہ وی جدوں کتے ایہو جیہی چیز آ جاندی اے نا جی، تے اودوں جیہڑا ایہناں کلاکاراں نوں پچھے ہتھ کھچ لینا چاہیدا وا۔ تے میرے خیال نال تے کرمجیت انمول نوں کھلونا نہیں سی چاہیدا جی، میرے مطابق۔ میں ہور
نہیں، جدوں ہنس راج ہنس ਜੀ ہردے آ، تہانوں وی سلھی سلھی ہوا آئی کہ نہیں؟
<laughs> ویکھو جی، ہنس راج ہنس جی جدوں دلی چ سیگے، اوہناں نے پتا نہیں کیہڑے کم کیتے جاں نہیں کیتے۔ جدوں ایتھے آئے آ، ہن اوہ جیہڑی پارٹی دے ولوں کھلوتے سیگے، اوہ تسیں ویکھو وی اک وی سیٹ اوہناں نوں نہیں ملی۔ اوہناں نوں تے ہار دا منہ ایس کر کے ویکھنا پیا وی اوہ غلط پارٹی دے وچوں کھڑے ہوئے سیگے میرے خیال نال۔ تے
سو گانہہ کلاکاراں نوں کی سندیش آ وی الیکشناں چ کھڑونا چاہیدا، کیونکہ گانہہ بلاک سمتی آ رہی آ، سرپنچی آ رہی آ، الیکشن چ کھڑونا چاہیدا؟
بالکل، بالکل کھلونا چاہیدا۔ کوئی اچھی پارٹی اے اور اچھا، تسیں آزاد وی کھلو سکدے آ، اگر اچھا کم کر سکدے ہو تسیں، اچھا کم کرن لئی کوئی گل نہیں، بھاویں آزاد کھلووو، بھاویں کسے پارٹی ولوں وی کھلووو، پر اوہدا ایم اک ہی ہونا چاہیدا وی کم ہونے چاہیدے آ، کوئی اچھے کم ہونے چاہیدے آ، کچھ جیہڑی ایجوکیشن نوں پروموٹ کرنا چاہیدا وا۔ ایہہ نہیں وی اوہ کلاکار کھلو کے تے مڑ کے کلاکاری نوں پروموٹ کردا پھرے، اوہو جیہی نہیں۔ مطلب کافی کلاکار آئے نیں، ویکھو، بلکار سدھو آ۔
تسیں سٹیجاں لاؤ گے کہ لوکاں دے کم کرو گے؟
جی، جی، جی۔ تسیں ایہہ دیکھیا بلکار سدھو آ جاں ہور کافی جنے جیہڑے کلاکار جیہڑے آئے نیں ایہدے وچ۔ ہن گگن انمول جی وی آئے آ، تسیں ایہہ وی دیکھیا۔ مطلب ایہہ آ وی فیر سٹیجاں تے چھڈنیاں پین گیاں، فیر اک پاسا کرنا پیندا، جاں تاں تسیں سیاست دے وچ آؤ گے جاں فیر کلاکاری چھڈو گے۔ جے اگر تسیں دلوں کلاکاری نوں پیار کردے ہو، فیر میرے خیالاں تے ایہدے وچ نہیں آؤنا چاہیدا، تے جے ایہدے وچ آ گئے ہو تے فیر کلاکاری چھڈنی پؤگی۔
مینوں تاں لگدا گگن انمول مان نوں جیہڑی آ لیڈری اوہ راس آ گئی۔ اوہدا ویاہ وی ہو گیا، چنگا گھر والا لبھ گیا اوہنوں میرے حساب نال۔
جی، جی، بالکل، بالکل، کیونکہ گیتاں توں جیہڑے حساب کتاب اوہناں دا ہیگا سیگا، پتا نہیں کنا چر چلنا سی جاں نہیں چلنا، پر میرے خیال نال تے تہاڈی گل ٹھیک آ۔ جداں ہن ساڈے بھگونت مان صاحب نوں آ گئی آ راس، اوسے حساب نال سارا ایہناں نوں راس آ گیا، کیونکہ ایہناں دی پارٹی ایسے قسم دی آ نا جی۔ جی۔
وی چھڑے وی ویاہے جاندے۔
چھڑے وی ویاہے جاندے آ۔
ڈھلوں صاحب، گل کردے جائیے پچھلے 15 کو سالاں توں، جی۔ خاص کر کے مس پوجا توں لے کے، جی۔ پنجابی گائیکی دے وچ اج کل دے منڈیاں نوں فیم لین دے لئی کسے نہ کسے فیمیل گائیکا دا جیہڑا آسرا لینا پے رہیا، ایہدا مین کارن کی آ؟
چینیا صاحب، جے تے تہاڈے وچ کوئی دم ہیگا، تہاڈی آواز دے وچ کوئی دم ہیگا، جے تسیں ودھیا گا سکدے ہو، جے تہانوں کجھ سر کلام دا پتا، تے کوئی ایڈی وڈی گل نہیں وی مطلب فیمیل ਦਾ ਜਿਹੜਾ ਆਸਰਾ ਲੈਣਾ ਪਏ। ਇਹ ਕੀ ਹੋ ਰਿਹਾ ਕਿ ਅੱਜ ਕੱਲ੍ਹ ਡਿਊਟ ਦਾ ਯੁੱਗ ਆਇਆ। ਇੱਕ ਵਾਰੀ ਮਿਸ ਪੂਜਾ ਦੇ ਟਾਈਮ ਤੇ ਡਿਊਟ ਦਾ ਯੁੱਗ ਸੀ।
ਜੀ।
ਇਸ ਵਾਰੀ ਵੀ ਹੁਣ ਡਿਊਟ ਦਾ ਯੁੱਗ। ਡਿਊਟ ਦਾ ਯੁੱਗ ਦੇ ਵਿੱਚ ਜਿਹਨੂੰ ਇੱਕ ਹੋਰ ਵੀ ਗੱਲ ਹੈ ਵੀ ਬਹੁਤੇ ਕਲਾਕਾਰਾਂ ਨੂੰ, ਜਿਨ੍ਹਾਂ ਨੂੰ ਮਾੜਾ ਮੋਟਾ ਥੋੜ੍ਹਾ ਬਹੁਤਾ ਸੁਰ ਕਲਾਮ ਤਾਂਹ ਠਾਂਹ ਵੀ ਹੁੰਦਾ ਵਾ, ਉਹ ਮੇਰੇ ਖਿਆਲ ਨਾਲ ਤੇ ਫੀਮੇਲ ਆਰਟਿਸਟਾਂ, ਤੁਹਾਨੂੰ ਪਤਾ ਹੀ ਆ ਵੀ ਉਹਦੇ ਨਾਲ ਥੋੜ੍ਹਾ ਜਿਹਾ ਲੁਕ ਜਾਂਦਾ। ਦੁਬਾਰਾ ਉਹ ਜਿਹੜਾ ਘੁੰਮ ਕੇ ਫੇਰ ਉਹੀ ਆ ਗਿਆ ਅੱਗੇ ਕਿ ਹੁਣ ਫੀਮੇਲ ਆਰਟਿਸਟ ਜਿਹੜੀਆਂ ਉਹਨਾਂ ਨੂੰ ਲੈ ਕੇ ਤੇ ਗਾਣੇ ਹੋ ਰਹੇ ਆ, ਕਿਉਂਕਿ ਅੱਜ ਕੱਲ੍ਹ ਡਿਊਟ ਦਾ ਦੌਰ ਆ ਗਿਆ, ਫੇਰ ਬਹੁਤ ਵਧੀਆ ਡਿਊਟ ਚੱਲਦੇ ਪਏ ਆ, ਤਾਂ ਹਰ ਬੰਦਾ ਸੋਚਦਾ ਵੀ ਇੱਕ ਅੱਧਾ ਸੋਲੋ ਗਾਣੇ ਦੇ ਨਾਲ ਡਿਊਟ ਜ਼ਰੂਰ ਕੀਤਾ ਜਾਵੇ। ਉਹਦੇ ਨਾਲ ਜਿਹੜੀਆਂ ਫੀਮੇਲ ਆਰਟਿਸਟ ਨੇ ਉਹਨਾਂ ਨੂੰ ਵੀ ਬਹੁਤ ਫਾਇਦਾ ਹੋ ਰਿਹਾ ਜੀ, ਮੇਰੇ ਖਿਆਲ ਨਾਲ।
ਸੋ ਜਿੱਦਾਂ ਆਪਾਂ ਗੱਲ ਕਰੀਏ ਜਿਹੜੀਆਂ ਚੰਗੇ ਲੈਵਲ ਦੀਆਂ ਗਾਇਕਾਂ ਜਿਹੜੀਆਂ, ਇੱਕ ਗਾਇਕ ਨੂੰ ਆਪਣਾ ਗੀਤ ਰਿਕਾਰਡ ਕਰਵਾਉਣ ਲਈ ਕਿੰਨੇ ਕੁ ਪੈਸੇ ਜਿਹੜੇ ਆ ਉਹ ਸਹਾਇਕ ਗਾਇਕਾਂ ਨੂੰ ਦੇਣੇ ਪੈਂਦੇ ਆ?
ਜੀ, ਜੇ ਮੈਨੂੰ ਪੁੱਛਦੇ ਆ ਤੇ ਮੈਂ ਕਈਆਂ ਦੇ ਨਾਲ ਜਿਨ੍ਹਾਂ ਨਾਲ ਗੱਲ ਕੀਤੀ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਰ ਤੁਸੀਂ ਇਹ ਵੇਖੋ ਵੀ 2 ਤੋਂ 3 ਲੱਖ ਰੁਪਈਏ ਤੱਕ ਜਿਹੜਾ ਵਾ ਉਹ ਜਿਹੜੀਆਂ ਆਰਟਿਸਟਾਂ ਫੀਮੇਲ ਨੇ ਜਿਹੜੀਆਂ ਇਸ ਵੇਲੇ ਮਸ਼ਹੂਰ ਨੇ, ਉਹ ਮੰਗਦੀਆਂ ਪਈਆਂ। ਜਿਹੜੀਆਂ ਬਾਲੀਵੁੱਡ ਦੇ ਵਿੱਚ, ਜਿਹੜੀਆਂ ਹਾਲੀਵੁੱਡ ਦੇ ਵਿੱਚ, ਜਿਹੜੀਆਂ ਫਿਲਮਾਂ ਦੇ ਵਿੱਚ ਜਿਹੜੀਆਂ ਆਵਾਜ਼ ਦੇ ਰਹੀਆਂ, ਉਹਨਾਂ ਨੂੰ ਤੇ ਤੁਸੀਂ 5 ਤੋਂ 7 ਲੱਖ ਰੁਪਈਏ ਦੇ ਵਿੱਚ ਵੀ ਜਿਹੜਾ ਮਤਲਬ ਇਹ ਸਿਰਫ ਇੱਕ ਗਾਣਾ ਗਾਉਣ ਵਾਸਤੇ, ਸਿਰਫ ਉਹ ਜਿਹੜੇ ਤਿੰਨ ਪੈਰੇ ਬੋਲਣ ਵਾਸਤੇ ਤੁਹਾਡੇ ਨਾਲ, ਉਹ ਸਥਾਈ ਦੇ ਨਾਲ ਜਿਹੜੇ ਅੰਤਰੇ ਤਿੰਨ ਬੋਲਣੇ ਹੁੰਦੇ, ਉਹਦੇ ਵਾਸਤੇ ਤੁਸੀਂ 5 ਤੋਂ 7 ਲੱਖ ਰੁਪਈਆ ਜਿਹੜਾ ਵਾ ਉਹ ਉਹਨਾਂ ਨੂੰ ਆਫਰ ਕਰਦੇ ਹੋ ਤੇ ਫੇਰ ਜਾ ਕੇ ਗੱਲ ਬਣਦੀ ਹੈ ਜੀ।
ਕਿੰਨੇ ਕੁ ਗਾਣੇ ਜਿਹੜੇ ਤੁਹਾਡੇ ਹੁਣ ਤੱਕ ਆ ਚੁੱਕੇ ਆ ਟੋਟਲ?
ਜੀ, ਟੋਟਲ ਮੇਰੇ ਪੰਜ ਗਾਣੇ ਆ ਚੁੱਕੇ ਆ। ਪਹਿਲਾ ਸੀਗਾ ਬਾਪੂ, ਦੂਸਰਾ ਨੋ ਟੋਲਰੈਂਸ, ਇਹ ਤੀਸਰਾ ਜਿਹੜਾ ਸੀਗਾ ਮਾਝਾ ਰੇਂਜ, ਚੌਥਾ ਜਿਹੜਾ ਸੀਗਾ ਉਹ ਕਿਸਾਨਾਂ ਨੂੰ ਵੀ ਡੈਡੀਕੇਟ ਕੀਤਾ ਸੀ ਜੀ ਅਸੀਂ।
ਮੈਂ ਸੁਣਿਆ ਉਹ
ਤੁਸੀਂ ਸੁਣਿਆ ਹੋਣਾ। ਪੰਜਵਾਂ ਇਹ ਗਾਣਾ ਆ ਗਿਆ ਜਿਹੜਾ ਡਰਾਈਵਰੀ ਆ ਗਿਆ ਜੀ। ਜੀ।
ਸਭ ਤੋਂ ਵੱਧ ਕਿਹਨੂੰ ਸਰੋਤਿਆਂ ਨੇ ਪਿਆਰ ਦਿੱਤਾ? ਕਿਹੜਾ ਜਿਹੜਾ ਗੀਤ ਆ ਜਿਹਨੂੰ ਸਭ ਤੋਂ ਵੱਧ ਸਲਾਹਿਆ ਹੋਵੇ ਸਰੋਤਿਆਂ ਨੇ?
ਜੀ, ਜਿਹੜਾ ਮਾਝਾ ਰੇਂਜ ਜਿਹੜਾ ਸੀਗਾ ਜੀ, ਉਹ ਕਾਫੀ ਵਧੀਆ ਹੋ ਨਿਬੜਿਆ, ਕਿਉਂਕਿ ਉਹਦੇ ਵਿੱਚ ਗੱਲ ਮੁੱਛਾਂ ਦੀ ਹੋਈ ਸੀਗੀ, ਗੱਲ ਵਧੀਆ ਉਹਦੇ ਕਾਫੀ ਮਤਲਬ ਉਹਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਬਾਕੀ ਸਾਰੇ ਗੀਤ ਕੁੱਲ ਮਿਲਾ ਕੇ ਵਧੀਆ ਰਹੇ ਨੇ ਕਾਫੀ ਜੀ।
ਨਾ, ਤੁਸੀਂ ਖੁਦ ਮਾਝੇ ਨੂੰ ਬਿਲੋਂਗ ਕਰਦੇ ਹੋ, ਇਸ ਲਈ ਗਾਇਆ ਸੀ ਉਹ ਗਾਣਾ?
ਜੀ, ਮੈਨੂੰ ਇੱਕ ਤਾਂ ਉਹਦੀ ਕੰਪੋਜੀਸ਼ਨ ਬਹੁਤ ਵਧੀਆ ਲੱਗੀ ਸੀ, ਇੱਕ ਉਹ ਕਾਫੀ ਹੈ ਵੀ ਗੱਲ ਮੁੱਛਾਂ ਤੇ ਸੀ, ਬਿਨਾਂ ਮੁੱਛਾਂ ਤੋਂ ਨਾ ਗੱਭਰੂ ਕੋਈ ਜੱਚਦਾ, ਆਪਣੀਆਂ ਮੁੱਛਾਂ ਵੀ ਹੈਗੀਆਂ ਸੀਗੀਆਂ। ਤੇ ਅੱਜ ਕੱਲ੍ਹ ਤੁਸੀਂ ਇਹ ਵੀ ਵੇਖਿਆ ਵੀ ਮਾਝਾ ਕੀ, ਮਾਲਵਾ ਕੀ, ਦੁਆਬਾ ਕੀ, ਸਾਰੇ ਤਕਰੀਬਨ ਮੁੱਛਾਂ ਦਾ ਬਹੁਤ ਟ੍ਰੈਂਡ ਸੀਗਾ, ਇਹਦੇ ਕਰਕੇ ਉਹ ਜਿਹੜਾ ਗਾਣਾ ਕਾਫੀ ਵਧੀਆ ਲੱਗਾ।
ਸੋ ਤੁਸੀਂ ਤਿੰਨ ਜ਼ੋਨਾਂ ਦੀ ਗੱਲ ਕੀਤੀ ਆ।
ਜੀ।
ਇਹ ਤਿੰਨ ਜ਼ੋਨਾਂ ਤੋਂ ਸ਼ੁਰੂ ਤੋਂ ਸਾਡੇ ਜਿਹੜਾ ਲੋਕ ਬੋਲੀਆਂ ਵਾ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਜ਼ਿਕਰ ਹੁੰਦਾ ਰਿਹਾ।
ਜੀ। ਜੀ।
ਮਾਝਾ, ਮਾਲਵਾ, ਦੁਆਬਾ, ਬੋਲੀਆਂ ਬਹੁਤ ਪਈਆਂ।
ਜੀ।
ਔਰ ਸਿਆਸਤ ਦੇ ਵਿੱਚ ਵੀ ਇਹ ਤਿੰਨ ਜ਼ੋਨਾਂ ਦਾ ਬੜਾ ਵੱਡਾ ਰੋਲ ਆ।
ਜੀ, ਜੀ।
ਔਰ ਜੇ ਮੈਂ ਹੁਣ ਦੇਖਾਂ ਤੇ ਗਾਇਕ ਵੀ ਇਹ ਤਿੰਨ ਜ਼ੋਨਾਂ ਦਾ ਨਾਂ ਬਹੁਤ ਖੁੱਲ੍ਹ ਖੁੱਲ੍ਹ ਕੇ ਲੈਣ ਡਏ ਆ। ਕੋਈ ਕਹਿੰਦਾ ਮੈਂ ਮਾਝੇ ਨੂੰ ਬਿਲੋਂਗ ਕਰਦਾ, ਕੋਈ ਕਹਿੰਦਾ ਮੈਂ ਦੁਆਬੇ ਨੂੰ ਬਿਲੋਂਗ ਕਰਦਾ, ਕੋਈ ਕਹਿੰਦਾ ਜਿਹੜੇ ਮਾਲਵੇ ਵਾਲੇ ਆ ਉਹ ਵੈਲੀ ਆ। ਇਹ ਚੀਜ਼ਾਂ ਦਾ ਅਸਰ ਕੀ ਪੈਂਦਾ?
ਅਸਲ ਵੇਖੋ ਜੀ, ਚੀਨੀਆ ਸਾਹਿਬ, ਜਿਹੜਾ ਬੰਦਾ ਜਿਹੜੇ ਜ਼ਿਲ੍ਹੇ ਦਾ, ਜਿਹੜੇ ਪਾਸੇ ਦਾ ਵਾ, ਮਾਝੇ ਦਾ ਵਾ, ਮਾਲਵੇ ਦਾ, ਉਹ ਉਸ ਪਾਸੇ ਨੂੰ ਜ਼ਿਆਦਾ ਬਿਲੋਂਗ ਕਰਨ ਕਰਕੇ ਉਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਬੋਲਦੇ ਆ। ਕਿਉਂਕਿ ਮੈਂ ਮਾਝੇ ਦਾ ਵਾਂ, ਮੈਨੂੰ ਲੱਗੂਗਾ ਮੈਨੂੰ ਮਾਝੇ ਵਾਲੇ ਵੇਖਣ, ਮੈਨੂੰ ਮਾਲਵੇ ਵਾਲੇ ਵੀ ਵੇਖਣ, ਦੁਆਬੇ ਵਾਲੇ ਵੀ। ਪਰ ਮੈਂ ਗੱਲ ਜਿਹੜੀ ਮਾਝੇ ਦੀ ਕਰਾਂ, ਮਾਝੇ ਦੀ ਗੱਲ ਮਤਲਬ ਇਹ ਨਹੀਂ ਵੀ ਕੋਈ ਵਾਇਲੈਂਸ ਆ, ਕੋਈ ਐਡਾ ਹੈ ਨਹੀਂ। ਹੁਣ ਗਾਣੇ ਜਿਹੜਾ ਕਲਾਕਾਰ ਜਿਹੜਾ ਲਿਖਦਾ ਪਿਆ ਵਾ ਨਾ, ਜਿਹੜਾ ਰਾਈਟਰ ਆ, ਉਹ ਰਾਈਟਰ ਹੀ ਇਸ ਤਰ੍ਹਾਂ ਦੇ ਗਾਣੇ ਦਿੰਦਾ ਵਾ ਨਾ ਲਿਖ ਕੇ, ਉਹ ਜੋ ਪਰੋਇਆ ਹੁੰਦਾ ਵਾ ਅਗਾਂਹ, ਜਿੱਦਾਂ ਦੀ ਤੁਹਾਡੀ ਚੋਇਸ ਆ, ਤੁਸੀਂ ਆਪਣੇ ਹਿਸਾਬ ਨਾਲ ਉਹ ਫੜ ਕੇ।
ਮਤਲਬ ਇੱਕ ਤੁਹਾਡਾ ਟੇਸਟ ਹੋ ਗਿਆ।
ਟੇਸਟ ਹੋ ਗਿਆ, ਟੇਸਟ ਹੋ ਗਿਆ ਵੀ ਮਤਲਬ ਅਸੀਂ ਮਾਝੇ ਵਾਲੇ ਆਂ, ਅਸੀਂ ਮਾਲਵੇ ਵਾਲੇ ਆਂ। ਜੇ ਮੈਂ ਮਾਲਵੇ ਦੇ ਵਿੱਚ ਆਂ ਤੇ ਮੈਨੂੰ ਲੱਗੂਗਾ ਮੇਰੇ ਪ੍ਰੋਗਰਾਮ ਮੇਰੇ ਮਾਲਵੇ ਵਾਲੇ ਮੈਨੂੰ ਬਹੁਤ ਹੀ ਜ਼ਿਆਦਾ ਪ੍ਰੋਗਰਾਮ ਦੇਣਗੇ, ਮੈਂ ਮਾਲਵੇ ਦੀ ਗੱਲ ਕਰਾਂ। ਮੈਂ ਮਾਝੇ ਦਾ ਵਾਂ, ਮੈਂ ਮਾਝੇ ਦੀ ਗੱਲ ਕਰਾਂ। ਇਸ ਕਰਕੇ ਕੋਈ ਏਡੀ ਵੱਡੀ।
ਤੁਹਾਨੂੰ ਲੱਗਦਾ ਇਹਨਾਂ ਚੀਜ਼ਾਂ ਦਾ ਅਸਰ ਹੈਗਾ?
ਨਹੀਂ, ਮੇਰੇ ਖਿਆਲ ਨਾਲ ਤੇ ਕੋਈ ਏਡਾ ਨਹੀਂ। ਜੇ ਤੇ ਤੁਹਾਡਾ ਕੋਈ ਗਾਣਾ ਚੰਗਾ ਵਾ, ਕੋਈ ਬੋਲ ਚੰਗੇ ਨੇ, ਕੁਛ ਲਿਖਿਆ ਚੰਗਾ ਵਾ, ਤੇ ਕੋਈ ਏਡੀ ਗੱਲ ਨਹੀਂ, ਸਾਰੇ ਪਾਸੇ ਸਾਰੇ ਸੁਣਦੇ ਆ ਔਰ ਵਧੀਆ ਚੱਲ ਜਾਂਦਾ। ਕੋਈ ਏਡਾ ਮੇਰੇ ਖਿਆਲ ਨਾਲ ਤੇ ਕੋਈ ਏਡਾ ਕੋਈ ਅਸਰ ਨਹੀਂ।
ਸੋ ਢਿੱਲੋਂ ਸਾਹਿਬ, ਗਾਣਾ ਆਇਆ ਡਰਾਈਵਰੀ।
ਜੀ।
ਮਿਊਜ਼ਿਕ ਵੱਜਦਾ ਅਸੀਂ ਸੁਣ ਲਿਆ, ਵੀਡੀਓ ਵੇਖ ਲਈ, ਸਾਰਿਆਂ ਨੇ ਵੇਖ ਲਈ, ਬਹੁਤ ਸਾਰਿਆਂ ਨੇ ਉਸ ਗਾਣੇ ਦੀਆਂ ਰੀਲਾਂ ਵੀ ਪਾਈਆਂ।
ਜੀ।
ਚਾਹੇ ਕੋਈ ਟਰੱਕ ਨਹੀਂ ਵੀ ਚਲਾਉਂਦਾ ਸੀ, ਉਹਨੇ ਵੀ ਟਰੱਕ ਦੇ ਮੂਹਰੇ ਖੜੋ ਖੜੋ ਕੇ, ਭਾਵੇਂ ਕਿਸੇ ਦਾ ਮੰਗਮਾ ਹੀ ਸੀ, ਉਹਦੇ ਅਗਾੜੀ ਖੜੋ ਕੇ ਰੀਲਾਂ ਪਾਈਆਂ।
ਜੀ। ਬਿਲਕੁਲ।
ਮੈਂ ਚਾਹਵਾਂਗਾ ਕਿ ਤੁਸੀਂ ਦੋ ਕੁ ਬੋਲ ਜਿਹੜੇ ਆ ਉਹਦੇ ਆਪਣੇ ਮੂੰਹੋਂ ਸਾਡੇ ਸਰੋਤਿਆਂ ਨੂੰ ਜ਼ਰੂਰ ਸੁਣਾਓ, ਕਿਉਂਕਿ ਮੈਨੂੰ ਬਹੁਤ ਪਿਆਰਾ ਲੱਗਾ ਉਹ ਗਾਣਾ, ਉਹਦੇ ਬੋਲ ਬਹੁਤ ਸੋਹਣੇ ਸੀ।
ਧੰਨਵਾਦ ਜੀ, ਧੰਨਵਾਦ ਜੀ। ਜੀ, ਮੈਂ ਸੁਣਾਉਣਾ। ਭਾਵੇਂ ਆ ਦੁਬਈ, ਅਮਰੀਕਾ ਤੇ ਕੈਨੇਡਾ ਨੀ, ਚੱਕੀ ਜਾਂਦੇ ਫੱਟੇ ਰਾਹ ਲੱਖ ਟੇਢਾ ਮੇਢਾ ਨੀ। ਓ ਦੁਨੀਆ ਦਾ ਕੋਈ ਕੋਨਾ ਫੋਲ ਨਹੀਂ, ਪਾਈ ਆ ਪੰਜਾਬੀਆਂ ਨੇ ਧੱਕ ਨੀ। ਓ ਸਾਡੀ ਰੂਹ ਦੀ ਖੁਰਾਕ ਆ ਡਰਾਈਵਰੀ, ਸ਼ੌਂਕ ਨਾਲ ਕਰਦੇ ਆ ਜੱਟ ਨੀ। ਸਾਡੀ ਰੂਹ ਦੀ ਖੁਰਾਕ ਆ ਡਰਾਈਵਰੀ, ਸ਼ੌਂਕ ਨਾਲ ਕਰਦੇ ਆ ਜੱਟ ਨੀ। ਜੀ।
ਸੋ ਸਰੋਤਿਆਂ ਨੇ ਬੜਾ ਸਾਰਾ ਪਿਆਰ ਦਿੱਤਾ ਇਸ ਗਾਣੇ ਨੂੰ। ਆਸ ਹੈਗੀ ਸੀ ਕਿ ਇਸ ਲੈਵਲ ਤੇ ਚੱਲੂਗਾ?
ਜੀ, ਮੈਂ ਕਾਫੀ ਐਕਸਾਈਟਡ ਸੀਗਾ ਕਿਉਂਕਿ ਇਹ ਜਿਹੜਾ ਗਾਣਾ ਵਾ, ਖੁਦ ਕਾਫੀ ਸਰੋਤਿਆਂ ਨੇ ਇਹਦੀ ਮੰਗ ਕੀਤੀ ਸੀ, ਆਪਾਂ ਡਰਾਈਵਰੀ ਤੇ ਕੋਈ ਲੈ ਕੇ ਆਓ ਢਿੱਲੋਂ ਸਾਹਿਬ, ਕੋਈ ਡਰਾਈਵਰੀ ਤੇ ਗਾਣਾ ਲੈ ਕੇ ਆਓ, ਕਿਉਂਕਿ ਮੈਨੂੰ ਪਤਾ ਸੀਗਾ ਕਿ ਕਾਫੀ ਆਪਾਂ ਜਿੱਦਾਂ ਯੂਰਪ ਦੇ ਵਿੱਚ ਆ, ਦੁਬਈ, ਕੈਨੇਡਾ, ਅਮਰੀਕਾ ਦੇ ਵਿੱਚ ਕਾਫੀ ਆਪਣੇ ਜਿਹੜੇ ਪੰਜਾਬੀ ਨੇ ਉਹ ਟਰੱਕ ਦੀ ਡਰਾਈਵਰੀ ਕਰਦੇ ਆ, ਟਰੱਕ ਚਲਾਉਂਦੇ ਆ, ਟਰੱਕ ਨੂੰ ਚਲਾਉਣਾ ਪਸੰਦ ਕਰਦੇ ਆ। ਤੇ ਇਹ ਗਾਣਾ ਕਾਫੀ ਵਧੀਆ ਸੁਖਰਾਜ ਭਾਜੀ ਨੇ ਲਿਖਿਆ ਸੀਗਾ, ਵਧੀਆ ਮੈਨੂੰ ਇਹਨਾਂ ਨੇ ਬੋਲ ਸੁਣਾਏ, ਕਹਿੰਦੇ ਵੀ ਭਾਜੀ ਆਹ ਗਾਣਾ ਕੀਤਾ ਜਾਵੇ। ਤੇ ਮੈਂ ਕਿਹਾ ਵੀ ਇਹਦੀ ਡਿਮਾਂਡ ਵੀ ਬਹੁਤ ਆ ਰਹੀ ਆ ਤੇ ਕਿਉਂ ਨਾ ਆਪਾਂ ਇਹ ਵਾਕਿਆ ਡਰਾਈਵਰੀ ਕਰ ਦਿੱਤੀ। ਉਹ ਗਾਣਾ ਕੀਤਾ ਵਾ ਤੇ ਕਾਫੀ ਮੈਨੂੰ ਆਸਾਂ ਸੀਗੀਆਂ, ਉਹ ਆਸਾਂ ਤੇ ਖਰਾ ਉਤਰਿਆ ਜੀ ਗਾਣਾ, ਬਿਲਕੁਲ।
ਸੋ ਪ੍ਰੋਗਰਾਮ ਮਿਲ ਰਹੇ ਅੱਜ ਕੱਲ੍ਹ? ਕਿਉਂਕਿ
ਪ੍ਰੋਗਰਾਮ ਜੀ, ਮੈਂ ਯੂਰਪ ਦੇ ਵਿੱਚ ਜਿਹੜਾ ਮਾਰਚ ਅਪ੍ਰੈਲ ਤੋਂ ਬਾਅਦ ਆਣ ਕੇ ਪ੍ਰੋਗਰਾਮ ਕਰੂੰਗਾ, ਕਿਉਂਕਿ ਮੈਂ ਇੰਡੀਆ, ਆਪਣੇ ਪੰਜਾਬ, ਆਪਣੇ ਘਰ ਜਾ ਰਿਹਾ ਥੋੜ੍ਹੇ ਟਾਈਮ ਤੱਕ, ਤੇ ਉੱਥੇ ਦੇ ਮੇਰੇ ਕਾਫੀ ਪ੍ਰੋਗਰਾਮ ਬੁੱਕ ਹੋ ਗਏ ਨੇ ਤੇ ਆਪਾਂ ਉੱਥੇ ਜਾ ਕੇ ਕਰਨ ਤੋਂ ਬਾਅਦ ਚ ਜਦੋਂ ਵਾਪਸ ਆਏ ਤੇ ਯੂਰਪ ਦਾ ਜ਼ਰੂਰ ਟੂਰ ਲਾਵਾਂਗੇ ਜੀ।
ਸੋ ਇੱਕ ਹੋਰ ਛੋਟੀ ਜਿਹੀ ਗੱਲ ਕਰਦਾ ਜਾਵਾਂ। ਜੀ। ਪੁਰਾਣਾ ਸਮਾਂ ਹੁੰਦਾ ਸੀ ਜਲੰਧਰ, ਲੁਧਿਆਣੇ ਤੇ ਅੰਮ੍ਰਿਤਸਰ ਦੇ ਵਿੱਚ, ਜੀ, ਕਲਾਕਾਰਾਂ ਦੇ ਬੜੇ ਬੋਰਡ ਲੱਗੇ ਹੁੰਦੇ ਸੀ, ਵੱਡੇ ਵੱਡੇ ਫੱਟੇ ਲੱਗੇ ਹੁੰਦੇ ਸੀ। ਜੀ। ਅੱਜ ਕੱਲ੍ਹ ਵੀ ਇਹ ਦੌਰ ਹੈਗਾ ਆਫਿਸ ਖੋਲ੍ਹਣ ਵਾਲਾ ਕਿ ਬੰਦ ਹੋ ਗਿਆ ਇਹ?
ਵੇਖੋ ਜੀ, ਇਹ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹਦੇ ਉੱਤੇ ਹੀ ਆਪਾਂ ਨੰਬਰ ਦੇ ਦਿੰਦੇ ਆ, ਇਹਦੇ ਉੱਤੇ ਹੀ ਤੁਹਾਨੂੰ ਕਾਲ ਆ ਜਾਂਦੀ ਹੈ, ਇਹਦੇ ਤੇ ਸਾਰਾ ਕੁਝ। ਇਹ ਕੋਈ ਐਡਾ ਆਫਿਸ ਖੋਲ੍ਹਣ ਦੀ ਕੋਈ ਐਡੀ ਵੱਡੀ ਨਹੀਂ ਵੀ ਮਤਲਬ ਆਫਿਸ ਖੋਲ੍ਹਣਾ ਹੀ ਚਾਹੀਦਾ ਵਾ ਜਾਂ ਕਿੱਦਾਂ। ਨੰਬਰ ਦਿੱਤੇ ਹੁੰਦੇ ਆ, ਤੁਸੀਂ ਵੇਖੋ, ਤੇ ਜਿੰਨੇ ਯੂਟਿਊਬ ਤੇ ਤੁਹਾਨੂੰ ਸਰਚ ਕਰਨਾ ਵਾ, ਉਹਨਾਂ ਦੇ ਵਿੱਚ ਪੋਸਟਰ ਤੇ ਵੀ ਤੇ ਵੀਡੀਓ ਦੇ ਵਿੱਚ ਵੀ ਨੰਬਰ ਹੁੰਦਾ ਤੇ ਉਹ ਤੁਹਾਨੂੰ ਕੰਟੈਕਟ ਕਰ ਲੈਂਦੇ ਆ ਜੀ।
ਆਉਣ ਵਾਲੇ ਗੀਤਾਂ ਦੀ ਤਿਆਰੀ ਹੈ?
ਜੀ ਬਿਲਕੁਲ, ਬਿਲਕੁਲ। ਇੱਕ ਆਪਾਂ ਗੀਤ ਜਿਹੜਾ ਵਾ ਮਾਂ ਤੇ ਕਰ ਰਹੇ ਆ ਇੱਕ ਡਿਊਟ ਕਰ ਰਹੇ ਆ, ਇੱਕ ਗੀਤ ਸੋਲੋ ਕਰ ਰਹੇ ਆ, ਕਾਫੀ ਵਧੀਆ ਤੁਹਾਨੂੰ ਪਸੰਦ ਆਉਣਗੇ ਜੀ।
ਜੀ। ਮਤਲਬ ਚੱਲ ਸੋ ਚੱਲ ਚੱਲੇਗਾ?
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਕਾਫੀ ਵਧੀਆ ਗੀਤ, ਕਾਫੀ ਵਧੀਆ ਪ੍ਰੋਜੈਕਟ ਤੇ ਗਾਂਹ ਕਾਫੀ ਜਿਹੜਾ ਮਤਲਬ ਥੋੜ੍ਹਾ ਜਿਹਾ ਵਧੀਆ ਤਰੀਕੇ ਦੇ ਨਾਲ ਮੇਰਾ ਵਿਚਾਰ ਬਣਿਆ ਵਾ ਵੀ ਇਸ ਵਾਰੀ ਵਧੀਆ ਤਰੀਕੇ ਦੇ ਨਾਲ ਹੋਰ ਵੀ ਵਧੀਆ ਪੇਸ਼ ਕਰੀਏ ਕਿ ਸਰੋਤਿਆਂ ਨੂੰ ਪਸੰਦ ਆਵੇ ਜੀ।
ਘਰਦਿਆਂ ਵੱਲੋਂ ਪੂਰੀ ਸਪੋਰਟ ਮਿਲ ਰਹੀ ਹੈ ਗਾਇਕੀ ਵਾਸਤੇ?
ਜੀ ਬਿਲਕੁਲ, ਬਿਲਕੁਲ। ਜਦੋਂ ਮੇਰੇ ਪਿਤਾ ਜੀ ਸੀਗੇ, ਉਹਨਾਂ ਟਾਈਮਾਂ ਦੇ ਵਿੱਚ ਤੁਸੀਂ ਇਹ ਲਾ ਲਓ ਵੀ ਉਹਨਾਂ ਟਾਈਮਾਂ ਦੇ ਵਿੱਚ ਵੀ ਉਹਨਾਂ ਨੇ ਮੈਨੂੰ ਕਦੀ ਨਹੀਂ ਸੀ ਰੋਕਿਆ ਵੀ ਤੂੰ ਕਿਉਂ ਗਾਉਨਾ ਜਾਂ ਕਿੱਦਾਂ। ਕਈਆਂ ਨੂੰ ਹੁੰਦਾ ਵੀ ਮੇਰੇ ਘਰਦਿਆਂ ਵੱਲੋਂ ਸਪੋਰਟ ਨਹੀਂ ਹੈਗੀ, ਮੈਨੂੰ ਫੁੱਲ ਸਪੋਰਟ ਸੀ। ਬਸ ਇਹੀ ਸੀਗਾ ਵੀ ਉਸ ਵੇਲੇ ਕੁਝ ਪੈਸੇ ਧੇਲੇ ਦਾ ਥੋੜ੍ਹਾ ਜਿਹਾ ਹੈਗਾ ਸੀਗਾ ਵੀ ਬਹੁਤਾ ਜ਼ਿਆਦਾ ਘਰ ਦੇ ਵਿੱਚ ਬਹੁਤਾ ਅਮੀਰੀ ਨਹੀਂ ਸੀ, ਠੀਕ ਸੀ, ਮਿਹਨਤ ਕਸ਼ ਸੀਗੇ ਤੇ ਪੈਸੇ ਲਾ ਨਹੀਂ ਸੀ ਸਕਦੇ। ਹੁਣ ਯੂਰਪ ਆਏ ਆ, ਯੂਰਪ ਦੇ ਵਿੱਚ ਕਮਾਈ ਕਰਕੇ ਪੈਸੇ ਲਾਈ ਜਾਈਦੇ ਆ, ਪਰ ਘਰਦਿਆਂ ਵੱਲੋਂ ਫੁੱਲ ਸਪੋਰਟ ਆ ਜੀ। ਜੀ।
ਬਾਪੂ ਦੀ ਯਾਦ ਆਉਂਦੀ?
ਬਾਪੂ ਦੀ ਯਾਦ ਤੇ ਜੀ, ਤੁਸੀਂ ਮੈਨੂੰ ਸਵਾਲ ਵੀ ਕਰਦੇ ਹੋ ਤੇ ਮੇਰਾ ਮਨ ਭਰ ਆਉਂਦਾ, ਹਿਰਦਾ ਭਰ ਆਉਂਦਾ। ਬਾਪੂ ਦੀ ਤੇ ਬਹੁਤ ਯਾਦ ਆਉਂਦੀ ਹੈ ਜੀ, 24 ਘੰਟੇ ਯਾਦ ਕਰੀਦਾ ਜੀ।
ਕੀ ਦੇਣ ਆ ਉਹਨਾਂ ਦੀ?
ਹਾਂ, ਬਾਪੂ ਜੀ ਦੀ ਦੇਣ ਸਾਰਿਆਂ ਨੂੰ ਜਿਹੜੀ ਹੁੰਦੀ ਆ, ਮੈਨੂੰ ਵੀ ਉਹੀ ਦੇਣ ਆ, ਪਰ ਮੇਰੇ ਤੇ ਬੜਾ ਹੱਥ ਸੀਗਾ। ਮੈਂ ਵੇਖੋ, ਮੈਂ ਅੱਧਾ ਹੋ ਗਿਆ ਜਦੋਂ ਮੇਰੇ ਬਾਪੂ ਜੀ ਤੁਰ ਗਏ ਆ, ਪਰ ਮੇਰੇ ਬਾਪੂ ਜੀ ਦੀ ਫੁੱਲ ਸਪੋਰਟ ਹੁੰਦੀ ਸੀ ਕਿ ਪੁੱਤਰਾ ਜੋ ਤੂੰ ਕਰਨਾ ਵਾ, ਕਿਉਂਕਿ ਮੈਨੂੰ ਪਤਾ ਨਹੀਂ ਪਰਮਾਤਮਾ ਵੱਲੋਂ ਹੀ ਕਿ ਮੇਰੇ ਪਿਤਾ ਜੀ ਮੈਨੂੰ ਬਹੁਤ ਸਿਆਣਾ ਸਮਝਦੇ ਸੀਗੇ, ਮੇਰੇ ਨਾਲ ਹਰ ਸਲਾਹ ਕਰਦੇ ਸੀਗੇ ਤੇ ਜਿਹੜੀ ਮੈਂ ਕੰਮ ਕਰਦਾ ਸੀਗਾ ਉਹਦੇ ਵਿੱਚ ਐਪਰੀਸ਼ੀਏਟ ਕਰਦੇ ਸੀ, ਭਾਵੇਂ ਉਹ ਕਲਾਕਾਰੀ ਸੀਗੀ ਲਾਈਨ, ਮੈਨੂੰ ਬਹੁਤ ਸਪੋਰਟ ਸੀਗੀ। ਪਰ ਜਦੋਂ ਦੇ ਗਏ ਆ, ਚਲੋ ਉਹ ਤੇ ਪਰਮਾਤਮਾ ਦੇ ਰੰਗ ਆ, ਪਰ ਯਾਦ ਬਹੁਤ ਆਉਂਦੀ ਹੈ।
ਜਿਹੜੀਆਂ ਆਸਾਂ ਸੀ ਉਹਨਾਂ ਦੀਆਂ ਤੁਹਾਡੇ ਤੋਂ, ਉਹਨਾਂ ਤੇ ਖਰੇ ਉਤਰੇ?
ਵੇਖੋ ਜੀ, ਜੋ ਹੁਣ ਤੇ ਬਾਪੂ ਰਿਹਾ ਨਹੀਂ, ਜੋ ਮੈਂ ਚਾਹੁੰਦਾ ਸੀਗਾ ਨਾ, ਹੁਣ ਕੋਈ ਏਡੀ ਮਨ ਦੀ ਇੱਛਾ ਨਹੀਂ ਕਿ ਵੀ ਮਤਲਬ ਬਹੁਤ ਜ਼ਿਆਦਾ ਕੀਤਾ ਜਾਵੇ, ਪਰ ਜੇ ਬਾਪੂ ਹੁੰਦਾ, ਜੋ ਬਾਪੂ ਨੂੰ ਕਰਕੇ ਵਿਖਾਉਣਾ ਚਾਹੁੰਦੇ ਸੀਗੇ, ਹੁਣ ਕਈ ਵਾਰ ਮਨ ਦੀ ਇਹ ਇੱਛਾ ਹੁੰਦੀ ਆ ਵੀ ਜੇ ਬਾਪੂ ਹੁੰਦਾ, ਆਪਾਂ ਜੋ ਕਰਕੇ ਵਿਖਾਉਣਾ ਚਾਹੁੰਦੇ। ਹੁਣ ਬਾਪੂ ਚਲਾ ਗਿਆ ਤੇ ਥੋੜ੍ਹਾ ਜਿਹਾ ਮਨ ਨੂੰ ਰਹਿੰਦਾ ਵਾ, ਪਰਮਾਤਮਾ ਨੂੰ ਵੀ ਕੋਸ ਲਈਦਾ, ਕਿਸੇ ਵੇਲੇ ਗੱਲ ਵੀ ਕਰ ਲਈਦੀ ਆ ਕਿ ਕਿਉਂ, ਪਰ ਚਲੋ ਜੋ ਉਹਦੇ ਰੰਗ ਆ ਜੀ।
ਜਿਹੜਾ ਦੁਨੀਆ ਤੇ ਆਇਆ, ਉਹਨੇ ਇੱਕ ਦਿਨ ਜਾਣਾ ਵਾ। ਜੀ। ਹਰ ਕੋਈ ਆਪਣੀ ਉਮਰ ਦੇ ਨਾਲ ਜਾਵੇ।
ਜੀ।
ਬਹੁਤ ਵਧੀਆ ਗੱਲ ਆ। ਸੋ ਇਹ ਸਨ ਸਾਡੇ ਪਰਮ ਮਿੱਤਰ ਔਰ ਪੰਜਾਬੀ ਦੇ ਉੱਘੇ ਲੋਕ ਗਾਇਕ ਗੁਰਿੰਦਰ ਢਿੱਲੋਂ, ਜਿਨ੍ਹਾਂ ਦਾ ਹੁਣੇ-ਹੁਣੇ ਡਰਾਈਵਰੀ ਗਾਣਾ ਆਇਆ। ਮੈਂ ਗੱਲ ਕਰਦਾ ਜਾਵਾਂ, ਅਮਰੀਕਾ, ਕੈਨੇਡਾ ਅਤੇ ਇਟਲੀ ਦੇ ਟਰਾਲਿਆਂ ਦੇ ਵਿੱਚ ਇਹ ਗਾਣਾ ਅਕਸਰ ਮੈਨੂੰ ਵੱਜਦਾ ਸੁਣਦਾ, ਬਹੁਤ ਸਾਰੀਆਂ ਰੀਲਾਂ ਬਣ ਰਹੀਆਂ ਨੇ। ਸੋ ਆਪਣੇ ਸਰੋਤਿਆਂ ਨੂੰ ਇੱਕ ਵਾਰੀ ਫਿਰ ਕਹਾਂਗਾ ਕਿ ਇਹਨਾਂ ਦੀ ਜਿੰਨੀ ਹੋ ਸਕੇ ਓਨੀ ਹੌਸਲਾ ਅਫਜ਼ਾਈ ਕਰੋ, ਇਹਨਾਂ ਦੇ ਗੀਤ ਨੂੰ ਹੋਰ ਸਪੋਰਟ ਕਰੋ। ਸੋ ਇੰਨੀਆਂ ਕੁ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਫਿਰ ਮਿਲਾਂਗੇ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਇਸੇ ਹੀ ਇੱਕ ਯੋਗ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।